ਲਹਿੰਦਾ ਪੰਜਾਬ ਆ, ਲਾਹੌਰ ਆ, ਦਿੱਲੀ ਦਾ ਲਾਲ ਕਿਲ੍ਹਾ ਵਾ। ਫਿਰ Pakistan ਦੇ ਵਿੱਚ ਅਸੀਂ ਮਿਲਖਾ ਹਾਊਸ ਬਣਾਇਆ, ਸਿੱਧੂ ਮੂਸੇਵਾਲੇ ਦਾ ਪਾਰਕ ਬਣਾਇਆ, ਰਾਵੀ ਪੁਲ ਬਣਾਇਆ ਵਾ ਔਰ ਕਰਤਾਰਪੁਰ ਸਾਹਿਬ, ਕਰਤਾਰਪੁਰ ਸਾਹਿਬ ਤੋਂ ਅੱਗੇ ਸਟੈਚੂ ਆਫ ਲਿਬਰਟੀ America ਦਾ ਇੱਕ ਸੀਨ ਪੇਸ਼ ਕੀਤਾ ਵਾ, ਅਫਗਾਨੀ ਗੇਟ ਕੀਤਾ। Pakistan ਦੇ ਫਰੈਂਡ ਮੇਰੇ ਬਹੁਤ ਮਿਲਦੇ ਨੇ ਤੇ ਹਮੇਸ਼ਾ ਹੀ ਉਹ ਕਹਿੰਦੇ ਵੀ ਸਾਡੇ ਵੱਲ ਆਓ, ਤੇ ਉਹਨਾਂ ਦੇ ਇੱਕ ਮੈਂ ਦਿਲਾਂ 'ਚ ਮੈਂ ਤੜਫ ਦੇਖੀ ਆ। ਉਹ ਤੜਫ ਕੀ ਆ? ਅਸੀਂ ਅੰਮ੍ਰਿਤਸਰ ਦੇਖਣਾ, ਅਸੀਂ ਸਾਡਾ ਹੁਸ਼ਿਆਰਪੁਰ ਸੀ, ਅਸੀਂ ਜਲੰਧਰ ਦੇਖਣਾ ਸੀ, ਲੁਧਿਆਣਾ ਦੇਖਣਾ, ਸਾਡਾ ਫਲਾਨਾ ਪਿੰਡ ਸੀਗਾ। ਮਿਲਖਾ ਸਿੰਘ ਦਾ ਲਹਿੰਦੇ ਪੰਜਾਬ 'ਚ ਸਾਰਾ ਪਰਿਵਾਰ ਮਾਰਿਆ ਗਿਆ ਸੀ, ਉੱਥੋਂ ਉੱਠ ਕੇ ਆਇਆ। ਇਹ ਘਰ ਸਿਰਫ ਉੱਦਾਂ ਨਹੀਂ ਵੀ ਕੱਚਾ ਘਰ ਆ, ਇਹ ਘਰ ਇੱਕ ਇਹ ਤਸਵੀਰ ਬਿਆਨ ਕਰਦਾ, ਹਾਂ, ਤੇ ਵੀ ਜਦੋਂ ਤੁਹਾਡਾ ਸਾਰਾ ਕੁਝ ਉੱਜੜ ਜੇ, ਮੰਨ ਲਓ ਤੁਹਾਡਾ ਸਾਰਾ ਕੁਝ ਹੀ ਖਤਮ ਹੋ ਜੇ, ਤਾਂ ਵੀ ਘਬਰਾਉਣਾ ਨਹੀਂ ਚਾਹੀਦਾ, ਤਾਂ ਵੀ ਬੰਦੇ ਦਾ ਭਵਿੱਖ ਬਾਕੀ ਹੁੰਦਾ ਵਾ।
ਇਤਿਹਾਸ ਬਿਆਨ। ਲਾਲ ਕਿਲੇ ਦੀ ਤਸਵੀਰ ਹੈ, ਤੁਸੀਂ ਦੇਖ ਸਕਦੇ ਹੋ ਤਿਰੰਗਾ ਵੀ ਲਹਿਰਾ ਰਿਹਾ, ਥੱਲੇ ਤਿਰੰਗੇ ਦੀ ਸ਼ੀਸ਼ਾ ਟਾਈਪ ਉੱਥੇ ਚੱਕਰ ਦੀ ਫੋਟੋ ਵੀ ਬਣਾਈ ਹੋਈ ਹੈ ਔਰ ਖੂਬਸੂਰਤ ਤਸਵੀਰ ਹੈ ਲਾਲ ਕਿਲੇ ਦੀ। ਮੈਂ ਤੁਹਾਨੂੰ ਬੜੀਆਂ ਖੂਬਸੂਰਤ ਤਸਵੀਰਾਂ ਦਿਖਾਉਣ ਜਾ ਰਿਹਾ। ਤੁਸੀਂ ਕਦੀ ਸੋਚਿਆ ਹੋਵੇਗਾ ਕਿ ਭਾਰਤ ਦੇ ਵਿੱਚ ਤੁਹਾਨੂੰ ਲਾਹੌਰ ਵੇਖਣ ਵਾਸਤੇ ਮਿਲ ਜਾਵੇ, ਕਿਉਂਕਿ ਆਖਦੇ ਨੇ ਨਾ ਕਿ ਜਿਸ ਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਨਹੀਂ। ਪਰ ਅੱਜ ਤੁਹਾਡੀ ਇਹ ਵੀ ਅਸੀਂ ਰੀਝਾਂ ਪੂਰੀਆਂ ਕਰ ਦਾਂਗੇ, ਤੁਸੀਂ ਆ ਵੀ ਸਕਦੇ ਹੋ, ਕਿਉਂਕਿ ਭਾਰਤ ਦੇ ਵਿੱਚ ਹੀ ਇੱਕ ਨਵਾਂ ਲਾਹੌਰ ਬਣਿਆ ਔਰ ਨਾਲ ਹੀ ਭਾਰਤ ਦੇ ਵਿੱਚ America ਦੀ ਖੂਬਸੂਰਤ ਤਸਵੀਰ ਬਣੀ ਹੈ। ਇੱਕ ਚੜ੍ਹਦੇ ਪੰਜਾਬ ਦੀ ਤਸਵੀਰ ਮੈਂ ਤੁਹਾਨੂੰ ਦਿਖਾਣਾ ਚਾਹੂੰਗਾ। ਮੇਰੇ ਪਿੱਛੇ ਤੁਸੀਂ ਦੇਖ ਹੀ ਰਹੇ ਹੋ ਕਿ ਚੜ੍ਹਦਾ ਪੰਜਾਬ ਔਰ ਥੱਲੇ ਲਿਖਿਆ ਬਾਰਡਰ ਔਰ ਇੱਕ ਕਿਸਾਨ ਦਾ ਬੁੱਤ ਹੈ, ਪੰਜਾਬ 1947। ਇਹ ਤੁਸੀਂ ਕਿਤਾਬਾਂ ਦੇ ਵਿੱਚ ਜ਼ਰੂਰ 1947 ਦਾ ਜਿਹੜਾ ਬਟਵਾਰਾ, ਜਿਹੜੀ ਵੰਡ ਹੈ ਭਾਰਤ ਅਤੇ Pakistan ਦੀ, ਇਹ ਤਾਂ ਤੁਸੀਂ ਕਿਤਾਬਾਂ ਵਿੱਚ ਪੜ੍ਹੀ ਆ ਔਰ ਕਈ ਬਾਲੀਵੁੱਡ ਫਿਲਮਾਂ ਦੇ ਵਿੱਚ ਵੀ ਇਹ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਪਰ ਇਹ ਤਸਵੀਰਾਂ ਹੁਣ ਮੈਂ ਤੁਹਾਨੂੰ ਰੂਬਰੂ ਲੁਧਿਆਣਾ ਦੇ ਵਿੱਚ ਦਿਖਾ ਰਿਹਾ, ਜਰਖੜ ਪਿੰਡ ਦੀਆਂ। ਔਰ ਪਿੱਛੇ ਤੁਸੀਂ ਦੇਖ ਸਕਦੇ ਹੋ ਮਿਲਖਾ ਹਾਊਸ, ਔਰ ਮਿਲਖਾ ਹਾਊਸ ਦੇ ਬਾਰੇ ਵੀ ਪੁੱਛਾਂਗੇ, ਕਿਉਂਕਿ ਇੱਕੋ ਹੀ ਜਗ੍ਹਾ ਤੇ ਕਈ ਤਰ੍ਹਾਂ ਦੀਆਂ ਤਸਵੀਰਾਂ ਖੂਬਸੂਰਤ ਨਜ਼ਰ ਆ ਰਹੀਆਂ, ਚਾਹੇ ਉਹ America ਦੀ ਗੱਲ ਕਰੀਏ, ਚਾਹੇ ਉਹ ਇਹ ਚੜ੍ਹਦੇ ਪੰਜਾਬ ਦੀ ਗੱਲ ਕਰੀਏ, ਕਿਉਂਕਿ ਇਸ ਵੇਲੇ ਮੈਂ ਲਾਲ ਕਿਲੇ ਤੇ ਬੈਠਾ ਔਰ ਲਾਲ ਕਿਲੇ ਦੇ ਨਾਲ ਅਫਗਾਨੀ ਗੇਟ ਵੀ ਨਜ਼ਰ ਆਏਗਾ। ਤੁਹਾਨੂੰ ਇੱਕ ਇੱਕ ਤਸਵੀਰ ਪੂਰੀ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਮੇਰੇ ਨਾਲ ਸੀਨੀਅਰ ਪੱਤਰਕਾਰ ਜਗਰੂਪ ਸਿੰਘ ਜਰਖੜ ਮੇਰੇ ਨਾਲ ਨੇ ਔਰ ਖਿਡਾਰੀਆਂ ਨੂੰ ਵੀ ਅੱਗੇ ਪ੍ਰਮੋਟ ਵੀ ਕਰਦੇ ਨੇ। ਕਈ ਵਾਰ ਅਸੀਂ ਇਹਨਾਂ ਦੀਆਂ ਖਬਰਾਂ ਵੀ ਨਸ਼ਰ ਕੀਤੀਆਂ, ਪਰ ਖਿਡਾਰੀਆਂ ਨੂੰ ਪ੍ਰਮੋਟ ਕਰਦੇ ਕਰਦੇ ਹੁਣ ਜਿਹੜੀ ਇਹਨਾਂ ਦੇ ਦਿਲ ਦੇ ਵਿੱਚ ਤਸਵੀਰ ਆਈ, ਦਿਮਾਗ ਦੇ ਵਿੱਚ ਤਸਵੀਰ ਆਈ, ਪਿਛਲੇ ਕਈ ਮਹੀਨਿਆਂ ਤੋਂ, ਮੇਰੇ ਖਿਆਲ ਨਾਲ ਸਾਲ ਹੀ ਹੋ ਗਏ, ਇਹਨਾਂ ਤਸਵੀਰਾਂ ਨੂੰ ਆਪਣੇ ਪਿੰਡ ਦੀ ਜਗ੍ਹਾ ਤੇ ਇਹ ਉਭਾਰਨ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਕਿਉਂ ਉਭਾਰ ਰਹੇ ਨੇ? ਕਿਉਂਕਿ ਇਹ ਪੁਰਾਣੀਆਂ ਯਾਦਾਂ, ਚਾਹੇ ਉਹ ਚੜ੍ਹਦਾ ਪੰਜਾਬ ਦੀ ਗੱਲ ਕਰੀਏ, 1947 ਦੀ ਵੰਡ ਦੀ ਗੱਲ ਕਰੀਏ, ਚਾਹੇ ਉਹ ਲਾਲ ਕਿਲੇ ਤੇ ਅਸੀਂ ਬੈਠੇ ਹਾਂ, ਕਿਉਂਕਿ ਦਿੱਲੀ ਦੇ ਵਿੱਚ ਤੁਸੀਂ ਲਾਲ ਕਿਲਾ ਦੇਖਣ ਜਾਂਦੇ ਹੋ, ਪਰ ਹੁਣ ਤੁਸੀਂ ਲੁਧਿਆਣੇ ਦੇ ਵਿੱਚ ਵੀ ਲਾਲ ਕਿਲੇ ਦੇ ਦਰਸ਼ਨ ਕਰ ਸਕਦੇ ਹੋ, ਲਾਲ ਕਿਲਾ ਘੁੰਮ ਸਕਦੇ ਹੋ। ਔਰ ਇਹ ਤਸਵੀਰਾਂ ਕਿਵੇਂ ਜਗਰੂਪ ਸਿੰਘ ਜਰਖੜ, ਜਿਹੜੇ ਸੀਨੀਅਰ ਪੱਤਰਕਾਰ ਆ, ਉਹਨਾਂ ਦੇ ਦਿਮਾਗ ਦੇ ਵਿੱਚ ਆਈਆਂ, ਕਿਵੇਂ ਉਹ ਇਹਨਾਂ ਤਸਵੀਰਾਂ ਨੂੰ ਆਪਣੇ ਪਿੰਡ ਦੀ ਆਪਣੀ ਜਗ੍ਹਾ ਦੇ ਵਿੱਚ ਉਹ ਉਭਾਰਨ ਦੀ ਕੋਸ਼ਿਸ਼ ਕਰ ਰਹੇ ਨੇ। ਪੂਰਾ ਕਿਲ੍ਹਾ ਬਣਾ ਦਿੱਤਾ ਇਹਨਾਂ ਨੇ। ਜਰਖੜ ਸਾਹਿਬ, ਸਵਾਗਤ ਹੈ ਤੁਹਾਡਾ ਪੀਟੀਸੀ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਪੀਟੀਸੀ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਦੂਸਰਾ welcome ਤੁਹਾਡਾ ਤੇ ਤੁਸੀਂ ਆਏ ਹੋ ਤੇ ਇਹ ਜੋ ਜਗ੍ਹਾ ਤੇ ਆਏ ਹੋ, ਉਹ ਇਹ ਵਾਹਿਗੁਰੂ ਦੀ ਰਹਿਮਤ ਦੇ ਨਾਲ ਬਣ ਰਹੀ ਹੈ, ਬੰਦਾ ਤਾਂ ਕੁਝ ਵੀ ਨਹੀਂ ਹੁੰਦਾ ਹੈਗਾ। ਇਹਦੇ ਵਿੱਚ ਅਸੀਂ ਚੜ੍ਹਦਾ ਪੰਜਾਬ ਆ, ਲਹਿੰਦਾ ਪੰਜਾਬ ਆ, ਲਾਹੌਰ ਆ, ਦਿੱਲੀ ਦਾ ਲਾਲ ਕਿਲ੍ਹਾ ਵਾ, ਫਿਰ Pakistan ਦੇ ਵਿੱਚ ਅਸੀਂ ਮਿਲਖਾ ਹਾਊਸ ਬਣਾਇਆ, ਸਿੱਧੂ ਮੂਸੇਵਾਲੇ ਦਾ ਪਾਰਕ ਬਣਾਇਆ, ਰਾਵੀ ਪੁਲ ਬਣਾਇਆ ਵਾ ਔਰ ਕਰਤਾਰਪੁਰ ਸਾਹਿਬ, ਕਰਤਾਰਪੁਰ ਸਾਹਿਬ ਤੋਂ ਅੱਗੇ ਸਟੈਚੂ ਆਫ ਲਿਬਰਟੀ America ਦਾ ਇੱਕ ਸੀਨ ਪੇਸ਼ ਕੀਤਾ ਵਾ, ਅਫਗਾਨੀ ਗੇਟ ਕੀਤਾ। ਇਸ ਤੋਂ ਇਲਾਵਾ ਜਿਹੜਾ ਇੱਥੇ ਐਂਟਰਟੇਨਮੈਂਟ ਹੈਗਾ, ਉਹਦੇ ਵਿੱਚ ਇੱਕ ਰੈਸਟੋਰੈਂਟ ਸਥਾਪਿਤ ਕੀਤਾ ਔਰ ਖਾਸ ਕਰਕੇ ਲੇਡੀਜ਼ ਲਈ ਜਾਂ ਬੱਚਿਆਂ ਲਈ ਪਾਣੀ ਪੂਲ ਸਥਾਪਿਤ ਕੀਤਾ। ਪੂਲ ਦਾ ਪੂਲ ਆ ਤੇ ਨਾਲ ਰਾਵੀ ਦਾ ਵੀ ਉਹਨੂੰ ਰੂਪ ਦਿੱਤਾ, ਹਵੇਲੀ ਸਥਾਪਿਤ ਕੀਤੀ ਆ। ਔਰ ਲਾਹੌਰ ਦੇ ਵਿੱਚ ਸੱਤ ਅਜੂਬੇ ਬਣੇ ਨੇ, ਸੱਤ ਅਜੂਬਿਆਂ ਦੇ ਵਿਚਕਾਰ ਜਿਹੜਾ ਖਾਲਸਾ ਰਾਜ ਆ ਤੇ ਉਹਦੀ ਤਸਵੀਰ ਪੇਸ਼ ਕੀਤੀ ਹੈ ਵੀ ਜੇ ਜਿੱਥੇ ਦੁਨੀਆ ਦੇ ਸੱਤ ਅਜੂਬਿਆਂ ਦੀ ਅਹਿਮੀਅਤ ਆ, ਉੱਥੇ ਖਾਲਸਾ ਰਾਜ ਵੀ ਉਹਨਾਂ ਦੇ ਇੱਕ ਅਜੂਬਾ ਹੀ ਸੀਗਾ।
ਮੈਂ ਇੱਕ ਗੱਲ ਦੱਸਣੀ ਭੁੱਲ ਗਿਆ ਕਿ ਕਰਤਾਰਪੁਰ ਦੇ ਵੀ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ। ਪਹਿਲੇ ਤਾਂ ਮੈਂ ਲਾਲ ਕਿਲੇ ਤੇ ਖੜਾ। ਜਗਰੂਪ ਜੀ, ਪਹਿਲੇ ਤਾਂ ਤੁਸੀਂ ਇਹ ਲਾਲ ਕਿਲਾ ਮੈਨੂੰ ਪੂਰੀ ਤਰ੍ਹਾਂ ਦੱਸੋ ਕਿ ਇਹ ਕਿਵੇਂ ਤਿਆਰ ਕੀਤਾ, ਕਿਉਂਕਿ ਉਹਦੀਆਂ ਕੰਧਾਂ ਤੁਹਾਨੂੰ ਮੈਂ ਦਿਖਾ ਰਿਹਾ, ਜਿਹੜੀਆਂ ਕੰਧਾਂ ਇਹਨਾਂ ਨੇ ਪਿੰਡ ਦੇ ਵਿੱਚ ਬਣਾ ਕੇ ਤਿਆਰ ਕੀਤੀਆਂ ਔਰ ਉੱਪਰ ਤੁਸੀਂ ਦੇਖ ਸਕਦੇ ਹੋ ਪੂਰੇ ਲਾਲ ਕਿਲੇ ਦੀ ਪੂਰੀ ਖੂਬਸੂਰਤ ਤਸਵੀਰ ਹੈ। ਔਰ ਇਹ ਲਾਲ ਕਿਲਾ ਤੁਹਾਨੂੰ ਦਿੱਲੀ ਦੇ ਵਿੱਚ ਵੀ ਵੇਖਣ ਨੂੰ ਮਿਲਦਾ, ਕਿਉਂਕਿ ਦਿੱਲੀ ਦੇ ਵਿੱਚ ਤੁਸੀਂ ਲਾਲ ਕਿਲੇ ਦੀ ਸੈਰ ਕਰਦੇ ਹੋ, ਪਰ ਲੁਧਿਆਣੇ ਦੇ ਵਿੱਚ ਇਹ ਲਾਲ ਕਿਲਾ ਤਿਆਰ ਕੀਤਾ। ਪਹਿਲੇ ਤਾਂ ਸਵਾਲ ਮੇਰਾ ਫਿਰ ਉਹੀ ਹੈ, ਕਿਵੇਂ ਦਿਮਾਗ ਦੇ ਵਿੱਚ ਆਇਆ ਕਿ ਇੰਨੀਆਂ ਚੀਜ਼ਾਂ ਤੁਸੀਂ ਇੱਕੋ ਜਗ੍ਹਾ ਦੇ ਉੱਤੇ ਪੇਸ਼ ਕਰਤੀਆਂ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਜ਼ਿੰਦਗੀ ਆ, ਪਤਾ ਨਹੀਂ ਕਿਸ ਮੋੜ ਤੇ ਖਤਮ ਹੋ ਜਾਣੀ ਆ, ਹਰ ਬੰਦੇ ਦੀ ਖਤਮ ਹੋਣੀ ਆ, ਕੋਈ ਵੱਖਰੀ ਨਹੀਂ ਹੋਣੀ ਮੇਰੀ। ਮੈਂ ਚਾਹੁੰਦਾ ਵੀ ਜਿਉਂਦੇ ਜੀ ਜਿੰਨਾ ਕੁ ਕੰਮ ਹੋ ਜੇ ਸਮਾਜ ਲਈ, ਸਪੋਰਟਸ ਲਈ, ਇਲਾਕੇ ਲਈ, ਉਹ ਹੋਣਾ ਚਾਹੀਦਾ। ਇਸ ਕਰਕੇ ਮੈਂ ਸਪੋਰਟਸ ਦੇ ਜ਼ਰੀਏ, ਪੰਜਾਬੀ ਮੀਡੀਆ ਦੇ ਜ਼ਰੀਏ 16-17 ਕੰਟਰੀ ਘੁੰਮਿਆ। ਜਿੰਨਾ ਕੁ ਉੱਥੋਂ ਅਨੁਭਵ ਮਿਲਿਆ, ਉਹਨੂੰ ਸਾਰੇ ਨੂੰ ਇੱਥੇ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਆ। ਜਿੰਨਾ ਸਪੋਰਟਸ ਦਾ ਅਨੁਭਵ ਮਿਲਿਆ, ਉਹਨੂੰ ਜਰਖੜ ਖੇਡ ਸਟੇਡੀਅਮ ਦੇ ਵਿੱਚ ਇਕੱਠਾ ਕੀਤਾ ਹੈਗਾ ਅਸੀਂ ਤੇ ਬੜਾ ਟੌਪ ਸਟੇਡੀਅਮ ਉੱਥੇ ਬਣਾਇਆ, ਜਿਹਦੇ ਵਿੱਚ ਹਰ ਕਿਸਮ ਦੀ ਤੁਹਾਨੂੰ ਚੀਜ਼ ਮਿਲੂਗੀ। ਇਸੇ ਤਰ੍ਹਾਂ ਇਹਦੇ ਵਿੱਚ ਅਸੀਂ ਜੋ ਵੀ ਪਰਮਾਤਮਾ ਨੇ ਆਪਣਾ ਕੀ ਹੈ ਦਿਮਾਗ ਦਿੱਤਾ ਵਾ ਵੀ ਜੇ ਅਸੀਂ ਕਹਿੰਦੇ ਆ ਵੀ ਲੋਕਾਂ ਦੇ ਜਿਹੜੇ ਫੀਲਿੰਗ ਆ, ਖਾਸ ਕਰਕੇ ਜਿਹੜੇ ਸਾਡੇ ਇੰਡੀਆ Pakistan ਆ, ਜਦੋਂ Pakistan ਦੇ ਫਰੈਂਡ ਮੇਰੇ ਬਹੁਤ ਮਿਲਦੇ ਨੇ ਤੇ ਹਮੇਸ਼ਾ ਹੀ ਉਹ ਕਹਿੰਦੇ ਆ ਵੀ ਸਾਡੇ ਵੱਲ ਆਓ, ਤੇ ਉਹਨਾਂ ਦੇ ਇੱਕ ਮੈਂ ਦਿਲਾਂ 'ਚ ਮੈਂ ਤੜਫ ਦੇਖੀ ਆ। ਉਹ ਤੜਫ ਕੀ ਆ? ਅਸੀਂ ਅੰਮ੍ਰਿਤਸਰ ਦੇਖਣਾ, ਸਾਡਾ ਹੁਸ਼ਿਆਰਪੁਰ ਸੀ, ਅਸੀਂ ਜਲੰਧਰ ਦੇਖਣਾ, ਅਸੀਂ ਲੁਧਿਆਣੇ ਦੇਖਣਾ, ਸਾਡਾ ਫਲਾਨਾ ਪਿੰਡ ਸੀਗਾ। ਇੱਧਰੋਂ ਸਾਡੇ ਜਦੋਂ ਗੱਲ ਕਰਦੇ ਆ, ਇੰਨੇ ਚੱਕ ਨੰਬਰ ਸੀ, ਲਾਹੌਰ ਆ, ਆਮ ਹੀ ਤਾਂ ਆਪਾਂ ਕਹਿ ਦਿੰਦੇ ਆ ਵੀ ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਹੀ ਨਹੀਂ ਹੈਗਾ। ਇੱਕ ਮਨ 'ਚ ਹੈ ਨਾ ਤਾਂਘ ਵੀ ਅਸੀਂ ਦੇਖੀਏ, ਪਰ ਦੇਖ ਨਹੀਂ ਸਕਦੇ। ਸਰਕਾਰਾਂ ਦੀ ਪੋਲੀਟੀਕਲ ਪ੍ਰੋਬਲਮ ਨੇ, ਵੀਜ਼ਾ ਪ੍ਰੋਬਲਮ ਨੇ, ਬੜਾ ਕੁਛ ਹੈਗਾ। ਪਰ ਇੱਥੇ ਤੁਹਾਨੂੰ ਇੱਕ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦਾ ਬਾਰਡਰ ਮਿਲੂ,
ਔਰ ਦਰਦ ਨੂੰ ਸਮਝਣਾ ਚਾਹਾਂਗਾ, ਤੁਸੀਂ ਉਹ ਦਰਦ ਬੜਾ ਖੂਬਸੂਰਤ, ਉਹ ਖੂਨ ਜਿਹੜਾ ਨਿਕਲ ਰਿਹਾ ਇੱਕ ਕਿਸਾਨ ਦੇ ਮੱਥੇ ਤੋਂ, ਉਹ ਪਗੜੀ ਤੋਂ ਖੂਨ ਨਿਕਲਦਾ ਨਿਕਲਦਾ ਥੱਲੇ ਪੰਜਾਬ ਲਿਖਿਆ, 1947 ਲਿਖਿਆ, ਚੜ੍ਹਦਾ ਪੰਜਾਬ। ਮੈਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰੋ, ਇਹ ਤਸਵੀਰ ਆਪਣੇ ਕਿਹੜੇ ਦਿਲ ਦੇ ਵਿੱਚ ਜਿਹੜੇ ਦਰਦ ਛੁਪੇ ਸੀ ਤੁਸੀਂ ਇੱਥੇ ਉਭਾਰਦੀ?
ਪਹਿਲਾਂ ਤਾਂ ਇਹ ਚੜ੍ਹਦੇ ਤੇ ਲਹਿੰਦੇ ਪੰਜਾਬ ਦਾ ਇੱਕ ਬਾਰਡਰ ਆ, ਤੇ ਫਿਰ ਇਹ ਤਸਵੀਰ ਇਹ ਬਿਆਨ ਕਰਦੀ ਆ ਵੀ 1947 ਨੂੰ ਬਿਆਨ ਕਰਦੀ ਆ ਵੀ 1947 'ਚ ਦੋ ਮੁਲਕ ਬਣ ਗਏ, ਇੱਕ ਇੰਡੀਆ ਇੱਕ Pakistan, ਪਰ ਵੱਢਿਆ ਪੰਜਾਬ ਗਿਆ, ਲਹੂ ਲੁਹਾਨ ਪੰਜਾਬ ਹੋਇਆ। ਸਭ ਤੋਂ ਜਿਹੜੀ ਮਾਰ ਪਈ ਆ ਉਹਦੇ ਵਿੱਚ, ਉਹ ਪਈ ਆ ਕਿਸਾਨੀ ਨੂੰ। ਕੋਈ ਕਿਸਾਨ ਇੱਧਰ ਉੱਜੜ ਗਏ, ਪਰਿਵਾਰ ਖਤਮ ਹੋ ਜ਼ਮੀਨਾਂ ਰਹਿ ਗਈਆਂ, ਇੱਧਰ ਉੱਜੜ ਗਏ ਤੇ ਉੱਧਰ ਚਲੇ ਗਏ ਨੇ, ਉੱਧਰ ਕੁਛ ਨਹੀਂ ਮਿਲਿਆ, ਕੁਛ ਉੱਧਰ ਉੱਜੜ ਕੇ ਆਏ, ਇੱਧਰ ਆ ਗਏ, ਕਿਸੇ ਨੂੰ ਕੁਛ ਵੱਧ ਮਿਲ ਗਿਆ, ਕਿਸੇ ਨੂੰ ਘੱਟ ਮਿਲ ਗਿਆ।
ਜ਼ਮੀਨਾਂ ਰਹਿ ਗਈਆਂ ਉੱਥੇ।
ਉਹ ਜਿਵੇਂ ਮੈਂ ਨਵਾਜ਼ ਸ਼ਰੀਫ ਜਿਹੜੇ Pakistan ਦੇ ਪ੍ਰਾਈਮ ਮਿਨਿਸਟਰ ਨੇ, ਉਹਨਾਂ ਦੀ ਇੰਟਰਵਿਊ ਸੁਣਦਾ ਸੀਗਾ ਤੇ ਉਹ ਕਹਿੰਦੇ ਅਸੀਂ ਜਦੋਂ ਇੱਧਰੋਂ ਗਏ ਆ, ਇੱਧਰ ਬਹੁਤ ਵੱਡੇ ਉਹ ਲੈਂਡਲੋਰਡ ਸੀਗੇ ਤੇ ਉੱਥੇ ਜਾ ਕੇ ਉਹਨਾਂ ਨੇ ਆਪਦਾ ਜਾਤੀ ਉਮਰਾ ਪਿੰਡ ਹੀ ਵਸਾਇਆ, ਵੀ ਲੋਕਾਂ ਦੀ ਇੰਨੀ ਖਿੱਚ ਹੁੰਦੀ ਆ ਤੇ ਆਪੋ ਦੇ ਪਿੰਡਾਂ ਦੇ ਨਾਂ ਵੀ ਨਾਲ ਲੈ ਗਏ ਨੇ ਉਹ, ਪਰ ਉਹਨਾਂ ਨੂੰ ਜਿਹੜੀ ਆਪਦੀ ਮਿੱਟੀ ਦਾ ਦਰਦ ਆ ਉਹ ਅੱਜ ਵੀ ਝਲਕਦਾ ਉਹਨਾਂ ਦੇ। ਉਹ ਕਹਿੰਦੇ ਸਾਨੂੰ ਉਹ ਦੇਖਣ ਨੂੰ ਮਿਲੇ, ਬੇਸ਼ੱਕ ਜਿੰਨੀਆਂ ਮਰਜ਼ੀ ਜ਼ਮੀਨਾਂ ਬਣ ਜਾਣ। ਜਿਵੇਂ ਸਿਮਰਜੀਤ ਮਾਨ ਦਾ ਮੈਂ ਸੁਣਦਾ ਹੁੰਦਾ ਵੀ 325 ਮਰਬੇ ਜ਼ਮੀਨ ਸੀ ਉਹਨਾਂ ਕੋਲੇ, ਉਹ ਕਹਿੰਦੇ ਅਸੀਂ ਤਾਂ ਸਾਰਾ ਕੁਝ ਗਵਾ ਹੀ ਲਿਆ। ਠੀਕ ਹੈ, ਉਹ ਇੱਕ ਵੱਖਰੀ ਗੱਲ ਹੈ ਪੋਲੀਟੀਕਲ ਸਟੇਟਸ ਦੀ।
ਮੈਂ ਨਾ ਦੂਰ ਮਿਲਖਾ ਸਿੰਘ ਦਾ ਘਰ ਵੀ ਦੇਖ ਰਿਹਾ, ਮਿਲਖਾ ਹਾਊਸ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ, ਮਿਲਖਾ ਸਿੰਘ ਦੀ ਫੋਟੋ ਵੀ ਲੱਗੀ ਹੈ। ਮਿਲਖਾ ਸਿੰਘ ਇੱਕ ਵੱਡੇ ਖਿਡਾਰੀ, ਐਥਲੀਟ। ਮੈਨੂੰ ਇਹ ਸਮਝਾਓ ਕਿ ਤੁਸੀਂ ਵੀ ਖਿਡਾਰੀਆਂ ਦੇ ਨਾਲ ਬੜਾ ਰਾਬਤਾ ਬਣਾਉਂਦੇ ਹੋ, ਖਿਡਾਰੀਆਂ ਨੂੰ ਅੱਗੇ ਵੀ ਲੈ ਕੇ ਜਾਂਦੇ ਹੋ। ਇਹ ਮਿਲਖਾ ਸਿੰਘ ਦਾ ਹਾਊਸ ਚੜ੍ਹਦੇ ਪੰਜਾਬ ਦੇ ਕੋਲ?
ਉਹ ਲਹਿੰਦੇ ਪੰਜਾਬ 'ਚ ਆ। ਮਿਲਖਾ ਸਿੰਘ ਦਾ ਲਹਿੰਦੇ ਪੰਜਾਬ 'ਚ ਸਾਰਾ ਪਰਿਵਾਰ ਮਾਰਿਆ ਗਿਆ ਸੀ, ਉੱਥੋਂ ਉੱਠ ਕੇ ਆਇਆ। ਇਹ ਘਰ ਸਿਰਫ ਉੱਦਾਂ ਨਹੀਂ ਵੀ ਕੱਚਾ ਘਰ ਆ, ਇਹ ਘਰ ਇੱਕ ਇਹ ਤਸਵੀਰ ਬਿਆਨ ਕਰਦਾ, ਹਾਂ, ਤੇ ਵੀ ਜਦੋਂ ਤੁਹਾਡਾ ਸਾਰਾ ਕੁਝ ਉੱਜੜ ਜੇ, ਮੰਨ ਲਓ ਤੁਹਾਡਾ ਸਾਰਾ ਕੁਝ ਹੀ ਖਤਮ ਹੋ ਜਾਵੇ, ਤਾਂ ਵੀ ਘਬਰਾਉਣਾ ਨਹੀਂ ਚਾਹੀਦਾ, ਤਾਂ ਵੀ ਬੰਦੇ ਦਾ ਭਵਿੱਖ ਬਾਕੀ ਹੁੰਦਾ ਵਾ।
ਇਤਿਹਾਸ ਬਿਆਨ ਕਰਦਾ।
ਮਿਲਖਾ ਸਿੰਘ ਦਾ ਸਿਰਫ ਭਵਿੱਖ ਬਾਕੀ ਸੀ, ਉੱਥੋਂ ਉੱਜੜ ਕੇ ਆ ਕੇ ਆਇਆ, ਇੱਥੇ ਆ ਕੇ ਟ੍ਰੇਨ 'ਚ ਉਹਨੂੰ ਕੋਲੇ ਵੇਚਣੇ ਵੀ ਪਿਆ, ਪੜ੍ਹਿਆ ਵੀ ਹੈ ਨਹੀਂ, ਔਰ ਫੌਜ ਦੇ ਵਿੱਚੋਂ ਲਾਂਗਰੀ ਭਰਤੀ ਹੋਇਆ। ਲਾਂਗਰੀ ਤੋਂ ਉੱਠ ਕੇ ਉਹ ਦੁਨੀਆ ਦੀ ਪ੍ਰੋਮੀਨੈਂਟ ਵਰਲਡ ਫੇਮਸ ਐਥਲੀਟ ਬਣਿਆ, ਫਲਾਈਂਗ ਸਿੱਖ ਦਾ ਖਿਤਾਬ ਲਿਆ ਉਹਨੇ।
ਅਫਗਾਨੀ ਗੇਟ।
ਹਾਂ, ਇਹ ਆ ਵੀ ਅਫਗਾਨੀ ਗੇਟ ਆ ਵੀ ਦੁਨੀਆ ਨਹੀਂ ਮੁੱਕਣੀ, ਬੰਦਿਆਂ ਨੇ ਮੁੱਕ ਜਾਣਾ ਵਾ। ਜੇ ਅਸੀਂ ਸਾਡਾ ਚੜ੍ਹਦਾ ਪੰਜਾਬ ਆ, ਉੱਧਰ ਲਹਿੰਦਾ ਪੰਜਾਬ ਆ, ਉਹਦੇ ਅੱਗੇ ਫਿਰ ਇੱਕ ਬਾਰਡਰ ਆ ਗਿਆ, ਅਫਗਾਨੀ ਗੇਟ ਆ, ਵੀ ਦੁਨੀਆ ਨੇ ਅੱਗੇ ਦੀ ਅੱਗੇ ਵਧੀ ਜਾਣਾ। ਇਸ ਕਰਕੇ ਬੰਦੇ ਨੂੰ ਜਿੰਨਾ ਆਪਸੀ ਪਿਆਰ, ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨਾ ਚਾਹੀਦਾ ਵਾ, ਜਾਂ ਪੋਲੀਟੀਕਲ ਬੰਦਿਆਂ ਨੂੰ ਇਹ ਸਾਂਝ ਮਜ਼ਬੂਤ ਕਰਨੀ ਚਾਹੀਦੀ ਆ, ਨਾ ਕਿ ਵੰਡੀਆਂ ਪਾਉਣੀਆਂ ਚਾਹੀਦੀਆਂ ਨੇ। ਜਿੰਨੀ ਚੀਜ਼ ਤੁਹਾਨੂੰ ਇੱਥੇ ਬਿਆਨ ਕਰੂ, ਜਿੱਦਾਂ ਹੁਣ ਆਪਾਂ ਇਸ ਟਾਈਮ ਲਾਲ ਕਿਲ੍ਹੇ 'ਤੇ ਖੜ੍ਹੇ ਹਾਂ, ਤੁਹਾਨੂੰ ਮੈਂ ਲਾਹੌਰ ਲੈ ਕੇ ਜਾਊਂਗਾ। ਇੱਕ ਇਹ ਪੁਲ ਨੇ ਦਿੱਲੀ ਦਾ ਲਾਲ ਕਿਲ੍ਹਾ ਤੇ ਲਾਹੌਰ ਨੂੰ ਮਿਲਾ ਦੇਣਾ। ਇਹ ਨਹੀਂ ਕੋਈ ਵੀ ਪੁਲ ਬਣ ਗਿਆ, ਇਹ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦਾ।
ਆਪਾਂ ਲਾਹੌਰ ਦੀਆਂ ਤਸਵੀਰਾਂ ਵੀ ਦਿਖਾਵਾਂਗੇ, ਜਿਹਨੇ ਲਾਹੌਰ ਨਹੀਂ ਦੇਖਿਆ ਤਾਂ ਉਹ ਤਾਂ ਜੰਮਿਆ ਨਹੀਂ। ਲਾਹੌਰ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਉਹ ਮੈਂ America ਦੇਖ ਰਿਹਾ ਦੂਰ, ਦੂਰ America ਦੀ ਜਿਹੜਾ ਸਟੈਚੂ ਅਸੀਂ ਫਿਲਮਾਂ ਦੇ ਵਿੱਚ ਦੇਖਦੇ ਹਾਂ, ਬਾਲੀਵੁੱਡ ਫਿਲਮਾਂ, ਉਹ America ਦੀ ਤਸਵੀਰ ਕਿਵੇਂ ਦਿਮਾਗ ਦੇ ਵਿੱਚ ਆਇਆ?
ਚੱਲਾਂਗੇ ਆਪਾਂ ਉੱਥੇ ਜੀ। ਉਹ ਹੈਗਾ ਸੀ ਸਟੈਚੂ ਆਫ ਲਿਬਰਟੀ, ਉਹ 9/11 ਦੀ ਨਿਊਯਾਰਕ ਦੀ ਵਰਲਡ ਟ੍ਰੇਡ ਸੈਂਟਰ ਜਿਹੜਾ, ਉਹਦੀ ਤਸਵੀਰ ਬਿਆਨ ਹਾਂ, ਉਹ ਬਿਆਨ ਕਰ ਰਿਹਾ।
ਜਦੋਂ ਅਟੈਕ ਹੋਇਆ ਸੀ। ਹਾਂ।
ਸਾਡੀ ਜਿਹੜੀ ਮੈਮਰੀ ਆ ਬਹੁਤ ਸ਼ਾਰਟ ਹੋ ਗਈ ਆ।
ਹੂੰ ਹੂੰ
ਬੱਚਿਆਂ ਨੂੰ ਅਜੇ 12 ਸਾਲ 15 ਸਾਲ ਪਹਿਲਾਂ ਘਟਨਾਕ੍ਰਮ ਨਹੀਂ ਚੇਤੇ ਰਹਿੰਦੇ ਹੈਗੇ।
ਤੁਸੀਂ ਪੂਰਾ ਇਤਿਹਾਸ ਬੱਚਿਆਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਨੀ ਹੈ।
ਹਾਂ ਬਿਲਕੁਲ, ਮੈਂ ਕਹਿੰਦਾ ਵੀ ਜਿਹੜੇ ਘਟਨਾਕ੍ਰਮ ਵਾਪਰਦੇ ਨੇ, ਜਿਹੜੇ ਨਾ ਦੁਬਾਰਾ ਨਹੀਂ ਵਾਪਰਨੇ ਚਾਹੀਦੇ, ਉਹਨਾਂ ਤੋਂ ਸਾਨੂੰ ਸਬਕ ਸਿੱਖਣਾ ਚਾਹੀਦਾ।
ਹੂੰ ਹੂੰ
ਠੀਕ, ਜੋ ਵੀ ਚਾਹੇ ਜਿੱਡੀ ਵੱਡੀ ਘਟਨਾ ਮਰਜ਼ੀ ਵਾਪਰਦੀ ਆ। ਇਸ ਕਰਕੇ ਸਾਡੇ ਜਿਹੜੀ ਮੈਮਰੀ ਆ, ਬੱਚਿਆਂ ਨੂੰ ਇਹ ਚਾਹੀਦਾ ਵੀ ਸਾਨੂੰ ਇਤਿਹਾਸ ਬਾਰੇ ਜਾਣਕਾਰੀ ਹੋਣੀ ਚਾਹੀਦੀ ਆ।
ਹੂੰ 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 ਹੂੰ
ਉਹ ਜਿੱਦਾਂ ਕਹਿੰਦੇ ਆ ਵੀ ਜੋ ਕੌਮਾਂ ਆਪਦੇ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ, ਉਹ ਆਪਦੀ ਹੋਂਦ ਗਵਾ ਲੈਂਦੀਆਂ ਨੇ।
ਹੂੰ ਹੂੰ ਸਹੀ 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 ਸਹੀ।
ਠੀਕ ਆ ਜੀ, ਇਸੇ ਤਰ੍ਹਾਂ ਹੀ ਇਹ ਚੀਜ਼ਾਂ ਇਹ ਸਾਰਾ ਇਹੀ ਬਿਆਨ ਕਰਦੀਆਂ ਨੇ ਵੀ ਇਤਿਹਾਸ ਯਾਦ ਰੱਖੋ।
ਸੋ ਇਹ ਜਿਹੜਾ ਪੁਲ ਹੈ, ਪੁਲ ਇੱਕ ਖੂਬਸੂਰਤ ਪੁਲ ਬਣਾਇਆ ਸੀ, ਪੁਲ ਤੋਂ ਗੁਜ਼ਰ ਰਹੇ ਆ।
ਦੇਖੋ ਹੈ, ਹਾਂ, ਇਹ ਅਸੀਂ ਹੁਣ ਇਹ ਲਾਹੌਰ ਨੂੰ ਜਾ ਰਹੇ ਹਾਂ।
ਇਹ ਬੜੇ, ਇਹ ਤਿੰਨ ਚਾਰ ਤਰ੍ਹਾਂ ਦੇ ਪੁਲ ਬਣਾਏ ਤੁਸੀਂ। ਹੂੰ ਹੂੰ
ਹੁਣ ਦੇਖੋ ਆਹ ਵਾ, ਇਹ ਲਾਲ ਕਿਲੇ ਤੋਂ ਸਲਾਮੀ ਦਾ ਪੁਆਇੰਟ ਆ।
ਹੂੰ
ਇੱਥੋਂ ਅਸੀਂ ਉਹਨਾਂ ਯੋਧਿਆਂ ਨੂੰ ਸਲਾਮੀ ਦਵਾਵਾਂਗੇ ਜਿਹੜੇ,
ਹੂੰ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਪਹਿਲੇ ਤਾਂ ਲਾਲ ਕਿਲੇ ਦੀ ਦੂਰੋਂ ਹੁਣ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਨ।
ਹਾਂ,
ਇਹ ਪੰਜਾਬੀ ਦੇ ਵਿੱਚ ਲਾਲ ਕਿਲਾ ਲਿਖਿਆ। ਇਸ ਪੂਰੇ ਪ੍ਰੋਜੈਕਟਾਂ ਦਾ ਨਾਮ ਜੰਨਤ ਹੈ, ਵੈਸੇ ਜੰਨਤ ਨਾਮ ਦਿੱਤਾ ਔਰ ਜੰਨਤੇ ਜਰਖੜ, ਜੰਨਤੇ ਜਰਖੜ।
ਜਨਤੇ ਜਰਖੜ, ਹਾਂ, ਜਨਤੇ ਜਰਖੜਾ।
ਇਹ ਲਾਲ ਕਿਲੇ ਦੀ ਤਸਵੀਰ ਹੈ, ਤੁਸੀਂ ਦੇਖ ਸਕਦੇ ਹੋ ਤਿਰੰਗਾ ਵੀ ਲਹਿਰਾ ਰਿਹਾ ਥੱਲੇ, ਤਿਰੰਗੇ ਦੀ ਸ਼ੀਸ਼ਾ ਟਾਈਪ ਉੱਥੇ ਚੱਕਰ ਦੀ ਫੋਟੋ ਵੀ ਬਣਾਈ ਹੋਈ ਹੈ ਔਰ ਖੂਬਸੂਰਤ ਤਸਵੀਰ ਹੈ ਲਾਲ ਕਿਲੇ ਦੀ।
ਹਾਂ,
ਔਰ ਦੂਜੇ ਪਾਸੇ ਹੁਣ ਲਾਹੌਰ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ। ਲਾਹੌਰ ਵਾਸਤੇ ਤਾਂ ਵੈਸੇ ਵੀਜ਼ਾ ਲੱਗਦਾ, ਤੁਸੀਂ ਬਿਨਾਂ ਵੀਜ਼ੇ ਤੋਂ ਲੈ ਕੇ ਜਾ ਰਹੇ ਹੋ ਮੈਨੂੰ।
ਇਹ ਵੀ ਗੱਲ ਤਾਂ ਇਹੀ ਹੈ ਨਾ, ਗੱਲ ਤਾਂ ਫੀਲਿੰਗਸ ਦੀ ਆ ਵੀ ਜੇ ਯੂਰਪ ਦੇ 29 ਕੰਟਰੀ ਬਿਨਾਂ ਵੀਜ਼ੇ ਤੋਂ ਆਪਸ ਵਿੱਚ ਜਾ ਸਕਦੇ ਨੇ, ਫਿਰ ਇੱਧਰ ਹੀ ਆਓ ਇੱਧਰ।
ਹੂੰ
ਜੇ ਯੂਰਪ ਦੇ 29 ਕੰਟਰੀਆਂ ਨੇ ਬਾਰਡਰ ਖੋਲ੍ਹਤੇ ਨੇ,
ਹੂੰ ਹੂੰ ਅਸੀਂ ਹੁਣ ਏਦਾਂ ਹੀ ਸਿੱਧਾ ਲਾਹੌਰ ਪਹੁੰਚ ਜਾਣਾ ਹੈ ਜੀ। ਇਹ ਪੁਲ ਜਿਹੜਾ ਤੁਸੀਂ ਬਣਾਇਆ ਛੋਟਾ ਜਿਹਾ,
ਪੁਲ ਬਣਾਇਆ ਨਹੀਂ, ਉਸ ਤੋਂ ਪਹਿਲਾਂ ਕਈ ਪੁਆਇੰਟ ਮਿਲਣਗੇ। ਆਹ ਪੁਆਇੰਟ ਦਿਖਾਓ ਜੀ ਪਹਿਲਾਂ।
ਇਹ ਪੁਆਇੰਟ, ਹਾਂ, ਇਹ ਪੁਆਇੰਟ ਕੀ ਜੀ?
ਆਹ ਪੁਆਇੰਟ ਆ ਜੀ, ਇਹ ਪੁਆਇੰਟ ਇੱਕ ਆਮ ਤੌਰ ਤੇ ਲਾਇਆ ਤਾਂ ਮੈਂ ਕਪਲ ਲਈ ਆ ਵੀ ਮੁੰਡਾ ਕੁੜੀ ਇੱਥੇ ਬੈਠੇ ਨੇ, ਰਾਜਾ ਰਾਣੀ ਦਾ ਨਾਂ ਆ ਪੁਆਇੰਟ ਦਾ।
ਹੂੰ ਹੂੰ ਹੂੰ
ਤੇ ਅੱਗੇ ਉਹਨਾਂ ਨੂੰ ਇਹ ਉਹਨਾਂ ਦਾ ਫਿਊਚਰ ਦਿਖਾਉਂਦਾ ਵੀ ਇਸ ਤੋਂ ਬਾਅਦ
ਹੂੰ ਹੂੰ
ਤੁਹਾਡਾ ਫੈਮਿਲੀ ਬਣਨੀ ਆ, ਪਰਿਵਾਰ ਬਣਨਾ, ਵੀ ਤੁਸੀਂ ਤੁਹਾਡੀ ਜ਼ਿੰਦਗੀ ਇੱਕ ਨਵੇਂ ਪੜਾਅ 'ਚ ਜਾ ਰਹੀ ਆ। ਬਸ ਸਾਰੀਆਂ ਚੀਜ਼ਾਂ ਕੁਝ ਸਿੱਖਣ ਵਾਲੀਆਂ ਹੈਗੀਆਂ ਨੇ।
ਹੂੰ
ਤੁਹਾਨੂੰ ਅੱਗੇ ਹਿਟਲਰ ਗੇਟ ਮਿਲੂ ਦੇਖਣ ਨੂੰ, ਤੇ ਉਹ ਵੀ ਇੱਕ ਬੜਾ ਕੁਛ ਸੁਨੇਹਾ ਵੱਡਾ ਦਊਗਾ।
ਹੂੰ ਹੂੰ
ਤੇ ਹੁਣ ਤੁਹਾਨੂੰ ਮੈਂ ਇੱਕ ਕੁਰਸੀ ਦਿਖਾਉਣਾ ਵਾ, ਤੁਸੀਂ ਆਪਦੇ ਉਸ ਨੂੰ ਬੜੀ ਅਜੀਬ ਜਿਹੀ ਲੱਗੂਗੀ।
ਹੂੰ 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 ਇਹ ਪਹਿਲੇ ਪੁਲ ਨਾਲ ਨਾਲ ਦਿਖਾਵੇ ਕੈਮਰਾਮੈਨ, ਕਿਉਂਕਿ ਇਹ ਪੁਲ ਇੱਕ ਜ਼ਰੀਆ, ਕਿਉਂਕਿ ਜਦੋਂ ਵੀ ਕਿਸੇ ਬਾਰਡਰ ਤੇ ਜਾਂਦੇ ਕੋਈ ਜ਼ਰੀਆ ਕੋਈ ਨਾ ਕੋਈ ਬਣਦਾ।
ਹਾਂਜੀ, ਇਹ ਦਿੱਲੀ ਤੇ ਲਾਹੌਰ ਨੂੰ,
ਇਹਨਾਂ ਨੇ ਇੱਕ ਪੁਲ ਜ਼ਰੀਆ ਬਣਾਇਆ ਲਾਹੌਰ ਪਹੁੰਚਣ ਵਾਸਤੇ। ਸੋ ਇਹ ਪੁਲ ਦਿੱਲੀ ਤੋਂ ਲਾਹੌਰ ਜਾ ਰਿਹਾ, ਲਾਲ ਕਿਲੇ ਤੋਂ ਲਾਹੌਰ ਜਾ ਰਿਹਾ।
ਦਿੱਲੀ ਤੋਂ ਲਾਹੌਰ।
ਹਾਂ, ਦਿੱਲੀ ਤੋਂ।
ਹਾਂ ਦੇਖੋ
ਇਹ ਪੁਲ ਬਣਾਇਆ, ਇਹ ਪੁਲ ਤੋਂ ਲਾਹੌਰ ਪੂਰਾ ਦਿਖੇਗਾ।
ਇੱਕ, ਹਾਂ ਦੇਖੇਗਾ ਪੂਰਾ ਜੀ। ਉਧਰ ਕੈਮਰਾਮੈਨ ਨੂੰ ਮੈਂ ਕਹਿਣਾ ਤੇ ਵੀ ਲਾਹੌਰ ਦੇ ਵਿੱਚ ਤੁਹਾਨੂੰ ਸੱਤ ਅਜੂਬੇ ਮਿਲਣਗੇ, ਰਾਣੀ ਟਾਕੀ ਮਿਲੇਗੀ, ਦਰਬਾਰੇ ਖਾਲਸਾ ਮਿਲੇਗਾ। ਤੇ ਉਸ ਤੋਂ ਪਹਿਲਾਂ ਆਹ ਦੇਖੋ ਕੁਰਸੀ ਇੱਧਰ ਆਪਣਾ ਇਹ ਆਪਦੇ ਆਪ ਦੇ ਵਿੱਚ ਬੱਚਿਆਂ ਦਾ ਤਾਂ ਐਂਟਰਟੇਨਮੈਂਟ ਆ, ਪਰ ਕਿਸੇ ਨੂੰ ਗ੍ਰੇਟ ਆਨਰ ਦੇਣਾ ਹੋਵੇ ਤੇ ਉਹਦੇ ਲਈ ਇੱਕ ਬੜਾ ਵਧੀਆ ਅਜੀਬ ਆ।
ਮਤਲਬ ਇੱਕ ਕੁਰਸੀ ਦੇ ਉੱਤੇ ਬਹਿ ਕੇ ਆਪਾਂ ਲਾਹੌਰ ਪੂਰਾ ਦੇਖ ਸਕਦੇ ਹਾਂ।
ਹਾਂ ਹਾਂ, ਤੁਸੀਂ ਬੈਠੋ ਇੱਥੇ,
ਆ ਜਾਓ, ਤੁਸੀਂ ਵੀ ਆ ਜਾਓ ਜਰਖੜ ਸਾਹਿਬ।
ਤੁਸੀਂ ਬੈਠੋ। ਨਹੀਂ ਤੂੰ ਆਪਾਂ ਇੱਥੇ ਮੈਂ ਗੱਲ ਕਰ ਲੈਣੀ ਫਿਰ, ਕਿਉਂਕਿ ਇਹਨੂੰ ਚਲਾਉਣ ਵਾਲਾ ਕੋਈ ਨਹੀਂ।
ਤੋ ਇਹ ਲਾਹੌਰ ਬਾਰੇ ਦੱਸੋ ਕਿ ਇਹ ਜਿਹੜੀ ਤਸਵੀਰ ਤੁਸੀਂ ਖੂਬਸੂਰਤ।
ਇਹ ਲਾਹੌਰ ਦੀ ਫੀਲਿੰਗ ਆ ਜੀ।
ਹੂੰ
ਸਭ ਤੋਂ ਵੱਡੀ ਗੱਲ, ਇਹ ਸੱਤ ਅਜੂਬੇ ਨੇ ਦੁਨੀਆ ਦੇ।
ਹੂੰ
ਉਹਨਾਂ ਅਜੂਬਿਆਂ 'ਚ ਖਾਲਸਾ ਰਾਜ ਬਣਾਇਆ, ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਬਣਾਈ ਆ।
ਹੂੰ ਹੂੰ
ਉਹ ਇਹ ਦਰਸਾਉਂਦਾ ਵੀ ਦੁਨੀਆ ਦੇ ਅਜੂਬਿਆਂ 'ਚ ਖਾਲਸਾ ਰਾਜ ਵੀ ਇੱਕ ਮਹਾਨ ਅਜੂਬਾ ਸੀਗਾ।
ਹੂੰ
ਅਤੇ ਦਰਬਾਰੇ ਖਾਲਸਾ ਲਾਹੌਰ। ਫਿਰ ਇਹ ਰਾਣੀ ਟਾਕੀ ਆ। ਇਹ ਰਾਣੀ ਟਾਕੀ ਦਾ ਮਕਸਦ ਇੱਕੋ ਹੀ ਹੁੰਦਾ ਵੀ ਜਦੋਂ ਰਾਜਾ ਜੰਗ ਜਿੱਤ ਕੇ ਆਉਂਦਾ ਸੀ ਜਾਂ ਜੰਗ ਲਈ ਜਾਂਦਾ ਸੀ, ਇਹ ਰਾਣੀ ਇੱਥੋਂ ਹੀ ਉਹਨੂੰ ਸੀ ਆਫ ਕਰਦੀ ਸੀ, ਇੱਥੋਂ ਹੀ ਉਹਦਾ ਸਵਾਗਤ ਕਰਦੀ ਸੀ।
ਇਹ ਲਾਹੌਰ ਦੇ ਗੇਟ ਦੇ ਕੋਲ ਤੁਸੀਂ ਇਹ ਟੈਂਕਰ ਲਾਇਆ, ਇਹਨੂੰ ਕੀ ਸਮਝਾਂ ਮੈਂ?
ਇਹ ਲਾਹੌਰ ਦੇ ਉੱਤੇ ਜੀ ਹਜ਼ਾਰਾਂ ਰਾਜ ਕਰਨ ਲਈ ਆਏ, ਹਜ਼ਾਰਾਂ ਰਾਜੇ ਜਿੱਤੇ, ਹਜ਼ਾਰਾਂ ਹਾਰੇ, ਪਰ ਲਾਹੌਰ ਉੱਥੇ ਦੇ ਉੱਥੇ ਖੜਾ। ਵੀ ਲਾਹੌਰ ਜਿੱਤਿਆ ਹਮੇਸ਼ਾ ਹੀ, ਜਿਹੜਾ ਬੰਦਾ ਕਦੇ ਨਹੀਂ ਜਿੱਤਿਆ ਹੈਗਾ। ਇਹ ਇੱਕ ਜਿੱਤ ਦਾ ਪ੍ਰਤੀਕ ਆ, ਸਾਈਨ ਵੀ ਲਾਹੌਰ ਦੀ ਜਿੱਤ ਦਾ। ਲਾਹੌਰ ਉੱਥੇ ਦੇ ਉੱਥੇ ਸਟੈਂਡ ਕਰਦਾ ਵਾ। ਬੜੀਆਂ ਉਹਨੇ ਵਿਪਤਾ, ਬੜੀਆਂ ਪ੍ਰੋਬਲਮਸ ਲਾਹੌਰ ਨੇ ਝੱਲੀਆਂ ਅਤੇ ਪਰ ਲਾਹੌਰ ਦੀ ਮੈਂ ਹਮੇਸ਼ਾ ਫਤਿਹ ਹੋਈ। ਅਤੇ ਆਹ ਕੁਰਸੀ 'ਤੇ ਤੁਸੀਂ ਬੈਠੋ ਮਾੜਾ ਜਿਹਾ।
ਹੂੰ ਸੋ ਇਹ ਕੁਰਸੀ ਤੋਂ ਅਸੀਂ ਤੁਹਾਨੂੰ ਕੈਮਰੇ ਦੇ ਜ਼ਰੀਏ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਦਿਖਦਾ ਲਾਹੌਰ। ਇਹ ਕੈਮਰੇ ਦੇ ਜ਼ਰੀਏ ਇੱਥੇ ਕੋਈ ਵੀ ਜਦੋਂ ਆਏ, ਜਦੋਂ ਲਾਹੌਰ ਦੇਖਣਾ ਚਾਹਵੇ ਤਾਂ ਲਾਲ ਕਿਲ੍ਹਾ ਦੇਖਣਾ ਚਾਹਵੇ ਤਾਂ ਪਿੱਛੇ ਮੇਰੇ ਲਾਲ ਕਿਲ੍ਹਾ, ਇੱਧਰ ਲਾਹੌਰ ਹੈ ਔਰ ਸਾਹਮਣੇ ਜਿਹੜਾ America ਦਾ ਤਸਵੀਰ ਨਜ਼ਰ ਆ ਰਹੀ ਹੈ। ਔਰ ਤਕਰੀਬਨ ਅਫਗਾਨੀ ਗੇਟ ਔਰ Pakistan ਦੀ ਝਲਕ ਔਰ ਭਾਰਤ ਦੀ ਝਲਕ ਤਾਂ ਚਲੋ ਲਾਲ ਕਿਲ੍ਹੇ ਦੀ ਅਸੀਂ ਤੁਹਾਨੂੰ ਦਿਖਾਈ ਦਿੱਤੀ, ਔਰ ਅਲੱਗ-ਅਲੱਗ ਤਸਵੀਰਾਂ ਜਿਹੜੀਆਂ ਨੇ ਉਹ ਇੱਥੇ ਨਜ਼ਰ ਆ ਰਹੀਆਂ ਨੇ। ਸੋ ਇਹ ਜਿਹੜੇ ਜਗਰੂਪ ਸਿੰਘ ਜਰਖੜ ਨੇ, ਉਹਨਾਂ ਨੇ ਆਪਣੇ ਪਿੰਡ ਦੇ ਵਿੱਚ ਇਹਨਾਂ ਤਸਵੀਰਾਂ ਨੂੰ ਪੂਰੀ ਤਰ੍ਹਾਂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਇਹ ਸ਼ੁਰੂ ਕਰ ਦਿੱਤਾ ਕਿ ਹਜੇ ਹੋਣਾ ਨਹੀਂ?
ਇਹ ਚੱਲਦਾ ਜੀ।
ਇਹ ਜਿਹੜਾ ਪੂਰਾ ਤੁਸੀਂ ਪ੍ਰੋਜੈਕਟ ਬਣਾਇਆ, ਇੱਥੇ ਲੋਕ ਕਿਵੇਂ ਆਉਣ ਦੇਖਣ ਵਾਸਤੇ?
ਹਾਂ, ਲੋਕ ਦੇਖਣ ਆਉਂਦੇ ਆ ਜੀ।
ਹੂੰ
ਅਤੇ ਅਜੇ ਅਸੀਂ ਵੈਸੇ ਸਤੰਬਰ 'ਚ ਚਾਲੂ ਕਰਨਾ ਜਿਹੜਾ ਕੀ ਕਹਿੰਦੇ ਰਾਮ ਰੌਲੇ ਨਾਲ, ਅਤੇ ਬਾਕੀ ਲੋਕ ਦੇਖਣ ਆਉਂਦੇ ਆ।
ਹੂੰ
ਬਹੁਤ ਲੋਕ ਦੇਖ ਕੇ ਪ੍ਰਭਾਵਿਤ ਹੁੰਦੇ ਆ। ਔਰ ਜਿਹੜੀ ਸਭ ਤੋਂ ਮੈਨੂੰ ਵੱਡੀ ਖੁਸ਼ੀ ਦੀ ਗੱਲ ਇਹ ਆ ਵੀ ਕਿਸੇ ਨੇ ਨੈਗੇਟਿਵ ਨਹੀਂ ਕਿਹਾ ਹੈਗਾ। ਹਰੇਕ ਬੰਦੇ ਨੇ ਇਹ ਗੱਲ ਕਹੀ ਆ ਵੀ ਇੱਕ ਵਿਲੱਖਣ ਚੀਜ਼ ਆ, ਬੜੀ ਵਧੀਆ।
ਹੂੰ ਹੂੰ ਹੂੰ
ਫਿਰ ਥੋੜ੍ਹਾ ਜਿਹਾ ਹੌਸਲਾ ਵੀ ਮਿਲਦਾ ਵੀ ਅੱਗੇ ਵਧੀਆ ਹੋਰ ਬਣਾਈਏ।
ਹੂੰ ਹੂੰ ਇਹ ਅੱਗੇ ਜਿਹੜੀਆਂ ਤਸਵੀਰਾਂ ਨੇ, ਖਾਲਸਾ ਰਾਜ 1799 ਈਸਵੀ ਔਰ 1839 ਈਸਵੀ, ਇਹ ਜਿਹੜੀਆਂ ਤਸਵੀਰਾਂ ਨੇ, ਕਿਉਂਕਿ ਇਹ ਤੁਸੀਂ ਇੱਕ ਫੋਟੋਗ੍ਰਾਫਰ ਦੀ ਵੀ ਇੱਕ
ਅਤੇ ਅੱਗੇ ਆਓ ਆਓ। ਉਧਰ ਕੱਲੇ ਕੱਲੇ ਅਜੂਬੇ ਬਾਰੇ। ਹਾਂਜੀ, ਇਹ ਚੀਜ਼ ਇਹ ਹੈ ਜੀ, ਜਿਹੜੇ ਜਿੰਨੇ ਦੁਨੀਆ ਦੇ ਜਰਨਲਿਸਟ ਨੇ,
ਹੂੰ
ਸਭ ਤੋਂ ਵੱਡੀ ਗੱਲ ਆ ਉਹਨਾਂ ਦੀਆਂ ਪ੍ਰੋਬਲਮਸ ਨੂੰ ਕੋਈ ਨਹੀਂ ਸਮਝਦਾ ਹੈਗਾ। ਉਹਨਾਂ ਨੂੰ ਇੱਕ ਪੱਤਰਕਾਰ ਤੱਕ ਸੀਮਿਤ ਰੱਖਿਆ ਜਾਂਦਾ ਵਾ।
ਹੂੰ
ਵੀ ਦੁਨੀਆ ਦਾ ਜਿੰਨਾ ਕੋਈ ਸਪੋਰਟਸ ਜਰਨਲਿਸਟ ਆ, ਕੋਈ ਦੂਸਰਾ ਜਰਨਲਿਸਟ ਆ, ਕੋਈ ਕੈਮਰਾਮੈਨ ਆ, ਜੋ ਉਹਨਾਂ ਦੀਆਂ ਪ੍ਰੋਬਲਮਸ ਨੇ ਉਹਨਾਂ ਨਾਲ ਹੀ ਨੇ, ਉਹ ਉਹਨਾਂ ਨੂੰ ਪਤਾ ਵਾ। ਇਹ ਉਹਨਾਂ ਨੂੰ ਸਮਰਪਿਤ ਆ ਵੀ ਜਿਹੜੇ ਬੰਦੇ
ਚਲੋ ਇੱਕ ਪੱਤਰਕਾਰ ਦੀ ਤਸਵੀਰ ਜਿਹੜੀ ਫੋਟੋਗ੍ਰਾਫਰ ਪੱਤਰਕਾਰ ਉਹਦੀ ਤਸਵੀਰ ਬਣਾਈ ਹੈ, ਔਰ ਇਹ ਸਾਰੀਆਂ ਤਸਵੀਰਾਂ ਇਤਿਹਾਸਿਕ ਨੇ ਪੂਰੀ ਤਰ੍ਹਾਂ, ਚਾਹੇ ਉਹ
ਇੱਧਰ ਦਿਖਾਓ, ਇੱਧਰ ਮਗਰ।
ਹੈਂਗਿੰਗ ਗਾਰਡਨ।
ਇਹ ਹੈਗਾ ਦੇਖੋ ਜੀ ਇਜਿਪਟ ਦਾ,
ਬੈਬੀਲੋਨ, ਇਰਾਕ, ਮਿਸ਼ਰ
ਜਿੱਥੋਂ ਸਾਡੀ ਸਭਿਅਤਾ ਸਟਾਰਟ ਹੁੰਦੀ ਹੈ, ਠੀਕ ਹੈ।
ਸੋ ਪੂਰੇ ਇਤਿਹਾਸ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਹੈ।
ਹੈਂਗਿੰਗ।
ਇਹ ਜਿਹੜੀਆਂ ਤਸਵੀਰਾਂ ਨੇ ਕਾਫੀ ਖੂਬਸੂਰਤ ਹੈ, ਇਤਿਹਾਸ ਦੇ ਨਾਲ ਜੁੜਦੀਆਂ ਨਜ਼ਰ ਆ ਰਹੀਆਂ ਨੇ ਔਰ ਬੜੀ ਜਲਦ ਇਹਨੂੰ ਜਿਹੜਾ ਇਹ ਉਹ ਖੋਲ੍ਹਿਆ ਜਾਏਗਾ। ਔਰ ਚਾਹੇ ਤੁਸੀਂ ਲਾਹੌਰ ਘੁੰਮਣਾ ਚਾਹੁੰਦੇ ਹੋ, ਲਾਹੌਰ ਘੁੰਮ ਸਕਦੇ ਹੋ, ਲਾਲ ਕਿਲ੍ਹਾ ਦੇਖਣਾ ਚਾਹੋ, ਲਾਲ ਕਿਲ੍ਹਾ ਦੇਖ ਸਕਦੇ ਹੋ। America ਦੀ ਤਸਵੀਰ ਵੀ ਇਸ ਪੂਰੇ ਇਹਦੇ ਜੰਨਤ ਦੇ ਵਿੱਚ, ਜੰਨਤੇ ਜਰਖੜ ਦੇ ਵਿੱਚ ਨਜ਼ਰ ਆਏਗੀ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.